ਬੇਸ਼ੱਕ ਪੰਜਾਬ ਦੇ ਵਿੱਚ ਹਾਲੇ ਜ਼ਿਮਨੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਹੀਂ ਹੋਇਆ, ਪਰ ਗਿੱਦੜਬਾਹਾ ਦੇ ਵਿੱਚ ਹੋਈ ਸਿਆਸੀ ਹਲਚਲ ਨੇ ਪੂਰੇ ਪੰਜਾਬ ਦੀ ਸਿਆਸਤ ਦਾ ਮਾਹੌਲ ਭਖਾ ਕੇ ਰੱਖ ਦਿੱਤਾ ਹੈ। ਪੰਜਾਬ ਦੇ ਵਿੱਚ ਚਾਰ ਹੋਣ ਵਾਲੀਆਂ ਜ਼ਿਮਨੀ ਚੋਣਾਂ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਚੱਬੇਵਾਲ ਦੇ ਵਿੱਚ ਹੁਣ ਇਹ ਚਰਚਾ ਚੱਲ ਪਈ ਹੈ, ਆਖਰਕਾਰ ਇਹਨਾਂ ਸੀਟਾਂ ਤੋਂ ਕਿਹੜੀ ਪਾਰਟੀ ਦਾ ਕੌਣ ਉਮੀਦਵਾਰ ਹੋਵੇਗਾ, ਇਹਨਾਂ ਚਾਰ ਹਲਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਕਿਹੜੇ ਉਮੀਦਵਾਰ ਹੋ ਸਕਦੇ ਆ। ਮੇਰੇ ਨਾਲ ਚਰਚਾ ਕਰਨ ਦੇ ਲਈ ਪੱਤਰਕਾਰ ਹਰਿੰਦਰ ਬਾਜਵਾ ਮੌਜੂਦ ਨੇ। ਚਰਚਾ ਕਰਦੇ ਹਾਂ ਇਹਨਾਂ ਹਲਕਿਆਂ ਬਾਰੇ। ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਗਿੱਦੜਬਾਹਾ ਬਾਰੇ ਗੱਲ ਕਰਦੇ ਹਾਂ। ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਕੌਣ ਹੋ ਸਕਦਾ ਹੈ?
ਗਗਨ, ਜਿਸ ਤਰ੍ਹਾਂ ਨਾਲ ਗਿੱਦੜਬਾਹਾ ਦੇ ਵਿੱਚ ਬੀਤੇ 2-3 ਦਿਨਾਂ ਦੇ ਵਿੱਚ ਪੋਲੀਟੀਕਲ ਡਿਵੈਲਪਮੈਂਟਸ ਹੋਈਆਂ ਨੇ, ਉਸ ਤੋਂ ਅੰਦਾਜ਼ਾ ਇਹੀ ਲਾਇਆ ਜਾ ਰਿਹਾ ਹੈ, ਸੰਭਾਵੀ ਤੌਰ ਤੇ ਮੁੱਖ ਮੰਤਰੀ ਨੇ ਵੀ ਗੁੱਝੇ ਇਸ਼ਾਰੇ ਕੀਤੇ ਹੈ ਉਸ ਸਮਾਗਮ ਦੇ ਵਿੱਚ ਜਿਸ 'ਚ ਡਿੰਪੀ ਢਿੱਲੋਂ ਨੂੰ ਸ਼ਾਮਲ ਕਰਾਇਆ ਗਿਆ, ਕਿ ਡਿੰਪੀ ਢਿੱਲੋਂ 99% ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। ਪਰ ਗੱਲ ਇਹ ਹੈ ਕਿ ਅੱਜ ਆਪਾਂ ਸਵੇਰੇ ਖਬਰ ਦਿੱਤੀ ਹੈ ਕਿ ਜਿਹੜੇ ਸੰਭਾਵੀ ਚਾਹਵਾਨ ਸੀ ਇਸ ਹਲਕੇ ਤੋਂ, ਖਾਸ ਕਰਕੇ ਐਡਵੋਕੇਟ ਪ੍ਰਿਤਪਾਲ ਸ਼ਰਮਾ, ਜਿਨ੍ਹਾਂ ਨੇ ਕੰਟੈਸਟ ਕਰੀ 2022 ਵਾਲੀ ਵਿਧਾਨ ਸਭਾ ਚੋਣ ਡਿੰਪੀ ਢਿੱਲੋਂ ਦੇ ਅਗੇਂਸਟ, ਉਹ ਤੇ ਉਹਨਾਂ ਸਣੇ ਕਈ ਵੱਡਾ ਲੌਂਗ ਲਾਣਾ ਆ ਗਿੱਦੜਬਾਹਾ ਦੇ ਵਲੰਟੀਅਰ ਅਤੇ ਆਗੂਆਂ ਦਾ, ਜਿਹੜਾ ਦਿੱਲੀ ਦੀ ਲੀਡਰਸ਼ਿਪ ਦੇ ਸੰਪਰਕ 'ਚ ਵੀ ਹੈ ਤੇ ਉਹਨਾਂ ਨੂੰ ਮਿਲ ਕੇ ਵੀ ਆਇਆ ਹੈ। ਇਸ ਕਰਕੇ ਰਾਜ ਬਲਵਿੰਦਰ ਮਰਾੜ ਹੋਣ, ਇਸ ਇੱਕ ਨਵਾਂ ਨਾਂ ਵੀ ਅੱਜ ਮੰਜਰੇ ਆਮ ਤੇ ਆਇਆ, ਅੱਜ ਨਹੀਂ ਜਾਣੀ ਕਈ ਦਿਨਾਂ ਤੋਂ ਚੱਲ ਰਿਹਾ, ਅੱਜ ਮੀਡੀਆ ਰਿਪੋਰਟਾਂ 'ਚ ਉਸ ਦਾ ਜ਼ਿਕਰ ਹੋਇਆ ਹੈ। ਡਾਕਟਰ ਓਂਕਾਰ ਸਿੰਘ ਨੇਗੇ, ਮੁੱਖ ਮੰਤਰੀ ਦੇ OSD ਨੇਗੇ, ਧੂਰੀ ਹਲਕਾ ਮੁੱਖ ਬਤੌਰ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚੋਂ ਧੂਰੀ ਹਲਕੇ ਨੂੰ ਦੇਖਦੇ ਨੇ ਤੇ ਉਹ ਇਸ ਹਲਕੇ ਦੇ ਨਾਲ ਸੰਬੰਧਿਤ ਵੀ ਨੇ। ਉਹਨਾਂ ਦਾ ਇੱਕ ਨਾਮ ਉੱਗੜ ਕੇ ਆਇਆ ਹੈ। ਇਸ ਤਰ੍ਹਾਂ ਨਾਲ ਹੀ ਕੌਣੀ ਹੁਣਾਂ ਦਾ ਨਾਮ ਚੱਲ ਰਿਹਾ ਹੈ। ਗੱਲ ਇਹ ਹੈ ਕਿ ਹੁਣ ਇਹ ਜਿਹੜੇ ਪਿੱਛੇ ਬਚ ਗਏ ਡਿੰਪੀ ਢਿੱਲੋਂ ਦੇ ਆਉਣ ਤੋਂ ਬਾਅਦ, ਨਾਰਾਜ਼ ਆਗੂ ਨੇ, ਦਿੱਲੀ ਦੇ ਸੰਪਰਕ 'ਚ ਨੇ। ਬੇਸ਼ੱਕ ਮੁੱਖ ਮੰਤਰੀ ਦਾ ਇਸ਼ਾਰਾ ਹੋਵੇ, ਸਾਰੀਆਂ ਚੀਜ਼ਾਂ ਨੂੰ ਦੇਖ ਲਈਏ, ਡਿੰਪੀ ਢਿੱਲੋਂ ਦੀ ਟਿਕਟ 99% ਪੱਕੀ ਹੈ, ਪਰ ਜਿਹੜੀ 1% ਵਾਲੀ ਗੁੰਜਾਇਸ਼ ਹੈ, 100% ਨਹੀਂ ਕਿਹਾ ਜਾ ਸਕਦਾ, 1% ਵਾਲੀ ਗੁੰਜਾਇਸ਼ ਹੈ। ਆਮ ਆਦਮੀ ਪਾਰਟੀ ਜਿਹੜੀ ਹਮੇਸ਼ਾ ਸੈਂਟਰਲਾਈਜ਼ਡ ਪਾਵਰ ਵਾਲੀ ਪਾਰਟੀ ਰਹੀ ਹੈ, ਉਹਦਾ ਕੇਂਦਰੀਕਰਨ ਰਿਹਾ ਹੈ ਸ਼ਕਤੀਆਂ ਦਾ ਕੇਜਰੀਵਾਲ ਦੇ ਹੱਥ 'ਚ। ਫਾਈਨਲ ਫੈਸਲਾ ਤਿਹਾੜ ਜੇਲ੍ਹ 'ਚੋਂ ਹੀ ਸਾਹਮਣੇ ਆਏਗਾ।
ਅਗਲੀ ਗੱਲ ਚੱਬੇਵਾਲ ਸੀਟ ਤੋਂ ਕਰਦੇ ਹਾਂ, ਜਿੱਥੋਂ ਰਾਜਕੁਮਾਰ ਚੱਬੇਵਾਲ ਜਿੱਤ ਕੇ ਲੋਕ ਸਭਾ ਦੇ ਵਿੱਚ ਚਲੇ ਜਾਂਦੇ ਨੇ। ਬੇਸ਼ੱਕ ਉਹ ਕਾਂਗਰਸ ਵੱਲੋਂ ਐਮਐਲਏ ਚੁਣੇ ਗਏ ਸੀ, ਹੁਣ ਉਹ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਨੇ। ਚੱਬੇਵਾਲ ਸੀਟ ਤੋਂ ਆਮ ਆਦਮੀ ਪਾਰਟੀ ਦੇ ਕਿੰਨਾ ਚਿਹਰਿਆਂ ਤੇ ਗੱਲ ਚੱਲ ਰਹੀ ਹੈ?
ਚੱਬੇਵਾਲ ਵਿਧਾਨ ਸਭਾ ਹਲਕਾ ਦੇਖੋ, ਬਾਕੀ ਸਾਰੇ ਹਲਕੇ ਲਾਈਮਲਾਈਟ 'ਚ ਨੇਗੇ, ਬਰਨਾਲਾ, ਗਿੱਦੜਬਾਹਾ, ਈਵਨ ਕਿ ਡੇਰਾ ਬਾਬਾ ਨਾਨਕ ਦੀ ਵੀ ਚਰਚਾ, ਚੱਬੇਵਾਲ ਦੀ ਚਰਚਾ ਨਹੀਂ ਹੋ ਰਹੀ। ਚੱਬੇਵਾਲ ਬਾਰੇ ਮੀਡੀਆ ਰਿਪੋਰਟਸ ਇਹੀ ਗੱਲ ਕਹਿੰਦੀਆਂ ਨੇ ਕਿ ਚੱਬੇਵਾਲ ਦੇ ਤੋਂ ਟਿਕਟ ਹੈ ਜਿਹੜੀ, ਉਹ ਕਾਂਗਰਸ ਛੱਡ ਕੇ ਆਏ ਰਾਜਕੁਮਾਰ ਚੱਬੇਵਾਲ ਦੀ ਸਲਾਹ ਮਸ਼ਵਰੇ ਨਾਲ ਹੀ ਦਿੱਤੀ ਜਾਊਗੀ, ਉਹਨਾਂ ਤੋਂ ਬਾਹਰੇ ਜਾ ਕੇ ਨਹੀਂ। ਹੁਣ ਉੱਥੇ ਉਹਨਾਂ ਦੇ ਭਰਾ ਦਾ, ਜਾਣੀ ਕਿ ਉਹਨਾਂ ਦਾ ਭਤੀਜਾ ਆ ਗੌਰਵ, ਉਹਨਾਂ ਦਾ ਨਾਂ ਚੱਲ ਰਿਹਾ ਆ।
ਗੌਰਵ ਹੋਣਾ ਦਾ। ਉੱਥੇ ਹੁਣ ਟਵਿਸਟ ਹੈ ਕਿ ਆਮ ਆਦਮੀ ਪਾਰਟੀ ਕਾਕਾਸ਼ਾਹੀ ਦੇ ਖਿਲਾਫ ਤਾਂ ਜੰਗ ਲੜ ਕੇ ਸੱਤਾ ਦੀਆਂ ਪੌੜੀਆਂ ਚੜ੍ਹੀ ਹੈ। ਜੇ ਫਿਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਭਤੀਜੇ ਹੋਰਾਂ ਨੂੰ ਟਿਕਟ ਦੇ ਦਿੱਤੀ ਜਾਣੀ ਆ, ਫਿਰ ਆਮ ਆਦਮੀ ਪਾਰਟੀ ਦਾ ਕਈ ਨਰੇਟਿਵ ਟੁੱਟੇ ਨੇ, ਇਹ ਇਸ ਨਰੇਟਿਵ ਦਾ ਭੋਗ ਵੀ ਪੈ ਜਾਣਾ, ਹਾਲਾਂਕਿ ਇੱਕ ਦੋ ਵਾਰ ਪਹਿਲਾਂ ਵੀ ਪਿਆ ਆ।
ਚੱਬੇਵਾਲ ਹੋਰਾਂ ਨਾਲ ਕਮਿਟਮੈਂਟ ਵੀ ਹੋਈ ਹੋਊਗੀ ਕਿ ਤੁਸੀਂ ਸਾਡੀ ਪਾਰਟੀ 'ਚ ਆਓ, ਅਸੀਂ ਤੁਹਾਨੂੰ ਲੋਕ ਸਭਾ 'ਚ ਵੀ ਭੇਜਾਂਗੇ ਤੇ ਵਿਧਾਨ ਸਭਾ ਵੀ ਤੁਹਾਡੇ ਪਰਿਵਾਰ ਨੂੰ ਹੀ ਦਿੱਤੀ ਜਾਊਗੀ।
ਸੁਭਾਵਿਕ ਜਿਹੀ ਗੱਲ ਹੈ, ਇਹ ਗੱਲ ਉਦੋਂ ਹੀ ਚਰਚਾ 'ਚ ਆਈ ਸੀ। ਉਦੋਂ ਮੇਰੇ ਖਿਆਲ 'ਚ ਜਿੱਥੇ ਤੱਕ ਮੇਰੀ ਯਾਦ ਸ਼ਕਤੀ ਕੰਮ ਕਰਦੀ ਹੈ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਵੱਲ ਇਸ਼ਾਰਾ ਕੀਤਾ ਸੀ। ਕਮਿਟਮੈਂਟ ਤਾਂ ਲਗਭਗ ਹੈ। ਜਿਹੜੀ ਗੱਲ ਆਮ ਆਦਮੀ ਪਾਰਟੀ ਇਸ ਗੱਲ ਨੂੰ ਬਾਰ-ਬਾਰ ਕਹਿ ਰਹੀ ਹੈ ਕਿ ਰਾਜਕੁਮਾਰ ਚੱਬੇਵਾਲ ਦੀ ਸਲਾਹ ਦੇ ਨਾਲ ਦਿੱਤੀ ਜਾਊਗੀ। ਉਹਨਾਂ ਦੇ ਭਰਾ ਨੇ ਡਾਕਟਰ ਜਤਿੰਦਰ ਕੁਮਾਰ, ਉਹਨਾਂ ਦਾ ਪੁੱਤਰ ਹੈ ਗੌਰਵ। ਇੱਕ ਇਹ ਨਾਂ ਚੱਲ ਰਿਹਾ, ਇੱਕ ਨਾਂ ਹੋਰ ਵੀ ਚੱਲ ਰਿਹਾ, ਇਸ ਨਾਲ ਹਰਮਿੰਦਰ ਸਿੰਘ ਕਰਕੇ ਆਗੂ ਨੇ, ਉਹਨਾਂ ਦਾ ਨਾਮ ਚੱਲ ਰਿਹਾ। ਜਿਹੜੀ ਕੁੱਲ ਮਿਲਾ ਕੇ ਜਿਹੜੀ ਵੀ ਟਿਕਟ ਦਿੱਤੀ ਜਾਣੀ ਹੈ, ਇਹ ਵੀ ਦੇਖਿਆ ਜਾਣਾ ਕਿ ਭਾਜਪਾ ਕਿਹਨੂੰ ਲੈ ਕੇ ਆ ਰਹੀ ਹੈ, ਕਿਉਂਕਿ ਭਾਜਪਾ ਵਾਲੀ ਤਰਫ ਤੋਂ ਵੀ ਇੱਕ ਵੱਡਾ ਨਾਂ ਜਿਹੜਾ ਉੱਥੇ ਚੱਲ ਰਿਹਾ ਹੈ ਤੇ ਅਕਾਲੀ ਦਲ ਵੱਲੋਂ ਤਾਂ ਲਗਭਗ ਜਿਹੜਾ ਤੈਅ ਹੁੰਦਾ ਕਿ ਉਹ ਚੱਬੇਵਾਲ ਤੋਂ ਕੌਣ ਲੜੂਗਾ, ਉਹਦੇ ਬਾਰੇ ਬਹੁਤੀ ਚਰਚਾ ਕਰਨ ਦੀ ਲੋੜ ਨਹੀਂ। ਉਸ ਕਰਕੇ ਇਹ ਹੈ ਕਿ ਡਾਕਟਰ ਚੱਬੇਵਾਲ ਦਾ ਜਿਹੜਾ ਸਿਆਸੀ ਰਸੂਖ ਆ, ਉਸ ਨੂੰ ਵਰਤਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਕਰੂਗੀ ਤੇ ਮੈਨੂੰ ਲੱਗਦਾ ਹੈ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਗੌਰਵ ਹੁਣੀ ਟਿਕਟ ਲੈਣ 'ਚ ਕਾਮਯਾਬ ਹੋ ਸਕਦੇ ਆ। ਜੇ ਤੇ ਆਪਾਂ ਰੱਖਣਾ ਹੋਵੇ ਤਾਂ 4-5% ਦਾ ਮਾਰਜਨ ਰੱਖ ਸਕਦੇ ਆ, ਨਹੀਂ ਤਾਂ 96% ਉਹਨਾਂ ਦੀ ਟਿਕਟ ਪੱਕੀ ਹੈ।
ਬਾਜਵਾ ਸਾਹਿਬ, ਅਗਲਾ ਹਲਕਾ ਡੇਰਾ ਬਾਬਾ ਨਾਨਕ ਪਹੁੰਚਦੇ ਹਾਂ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਹੋਰੀ ਐਮਐਲਏ ਸੀਗੇ ਕਾਂਗਰਸ ਵੱਲੋਂ, ਹੁਣ ਜਿੱਤ ਕੇ ਉਹ ਲੋਕ ਸਭਾ ਸੰਸਦ ਮੈਂਬਰ ਬਣ ਚੁੱਕੇ ਨੇ। ਉਹ ਵੀ ਲਗਾਤਾਰ ਮੀਟਿੰਗਾਂ ਹਲਕੇ ਦੇ ਵਿੱਚ ਕਰ ਰਹੇ ਨੇ, ਉਹਨਾਂ ਦਾ ਪਰਿਵਾਰ ਬਾਰੇ ਵੀ ਚਰਚਾ ਹੋ ਰਹੀ ਹੈ, ਪਰ ਆਮ ਆਦਮੀ ਪਾਰਟੀ ਵੱਲੋਂ ਉੱਥੋਂ ਕੌਣ ਚਿਹਰਾ ਹੋ ਸਕਦਾ ਹੈ?
ਆਮ ਆਦਮੀ ਪਾਰਟੀ ਉੱਥੇ ਦਵੰਦ ਦੇ ਵਿੱਚ ਹੈ। ਕੱਲ੍ਹ ਆਪਾਂ ਖਬਰ ਵੀ ਕਰੀ ਸੀ ਕਿ ਰਵੀਕਰਨ ਸਿੰਘ ਕਾਹਲੋਂ ਦਾ ਨਾਂ ਜਿਹੜਾ ਚਰਚਾ ਦਾ ਵਿਸ਼ਾ, ਉਹਦੇ 'ਚ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ ਉਹਨਾਂ ਬਾਰੇ। ਤਿੰਨ ਚਾਰ ਨਾਂ ਨੇ ਜਿਹੜੇ ਉੱਥੇ ਲਗਾਤਾਰ ਚਰਚਾ 'ਚ ਨੇ। ਪਹਿਲਾ ਨਾਂ ਹੈ ਪਹਿਲਾਂ ਚੋਣ ਲੜ ਚੁੱਕੇ ਗੁਰਦੀਪ ਸਿੰਘ ਰੰਧਾਵਾ ਦਾ, ਉਹ ਮੇਰੇ ਖਿਆਲ ਇਸ ਸਮੇਂ ਪਨਗਰੇਨ ਦੇ, ਸ਼ਾਇਦ ਪਨਗਰੇਨ ਦੇ ਚੇਅਰਮੈਨ ਵੀ ਨੇ। ਉਹਨਾਂ ਨੂੰ 31-32 ਹਜ਼ਾਰ ਪਿਛਲੀ ਵਾਰ ਵੋਟ ਵੀ ਪਈ ਸੀ, ਤੀਜੇ ਨੰਬਰ ਤੇ ਚੱਲੇ ਸੀ ਤੇ ਉਹ ਹਲਕੇ ਦੇ ਵਿੱਚ ਬਹੁਤ ਵਿਚਰਦੇ ਨੇ, ਪੁਰਾਣੇ ਕਾਂਗਰਸੀ ਨੇ, ਸੁਖਜਿੰਦਰ ਸਿੰਘ ਰੰਧਾਵਾ ਦੇ ਬੜੇ ਨਜ਼ਦੀਕੀ ਮੰਨੇ ਜਾਂਦੇ ਰਹੇ ਨੇ। ਜੇਕਰ ਉਹ ਬਹੁਤ ਜ਼ਿਆਦਾ ਚਾਰਾਜੋਈ ਕਰ ਰਹੇ ਨੇ, ਉਹਨਾਂ ਨੂੰ ਟਿਕਟ ਮਿਲ ਸਕਦੀ ਹੈ। ਇਸੇ ਨਾਲ ਦੋ ਤਿੰਨ ਨਾਂ ਹੋਰ ਨੇ, ਅਮਰਜੀਤ ਉਦੋਵਾਲੀ ਦਾ ਹੈ, ਚਰਨਜੀਤ ਸਿੰਘ ਬਾਠ ਦਾ ਨਾਂ ਹੈ, ਇਹ ਤਿੰਨ ਚਾਰ ਨਾਂ ਜਿਹੜੇ ਨੇ ਉੱਥੇ ਚਰਚਾ 'ਚ ਨੇ। ਹੁਣ ਆਪਾਂ ਰਵੀਕਰਨ ਕਾਹਲੋਂ ਦੀ ਸ਼ੁਰੂ 'ਚ ਗੱਲ ਕੀਤੀ ਸੀ। ਰਵੀਕਰਨ ਕਾਹਲੋਂ ਬਾਰੇ ਖਬਰਾਂ ਇਹ ਨੇ ਕਿ ਉਹਨਾਂ ਦੇ ਸੋਰਸ ਇਹ ਖਬਰਾਂ ਪਲਾਂਟ ਕਰ ਰਹੇ ਨੇ ਕਿ ਰਵੀਕਰਨ ਸਿੰਘ ਕਾਹਲੋਂ ਆਮ ਆਦਮੀ ਪਾਰਟੀ 'ਚ ਆ ਰਹੇ ਨੇ।
ਪਹਿਲਾਂ ਰਵੀਕਰਨ ਕਾਹਲੋਂ ਬਾਰੇ ਜ਼ਰੂਰ ਦੱਸੋ, ਕੌਣ ਨੇ?
ਰਵੀਕਰਨ ਸਿੰਘ ਕਾਹਲੋਂ ਅਕਾਲੀ ਦਲ ਦੇ ਤਕੜੇ ਆਗੂ ਰਹੇ ਨੇ। ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਪੰਜਾਬ ਵਿਧਾਨ ਸਭਾ ਦੇ ਨਿਰਮਲ ਸਿੰਘ ਕਾਹਲੋਂ ਸਪੀਕਰ ਰਹੇ ਨੇ। ਪਿਛਲੀਆਂ ਚੋਣਾਂ ਮਹਿਜ਼ 500 ਦੇ ਫਰਕ ਦੇ ਨਾਲ ਉਹਨਾਂ ਨੇ ਅਕਾਲੀ ਦਲ ਦੀ ਟਿਕਟ ਤੇ ਸੁਖਜਿੰਦਰ ਰੰਧਾਵਾ ਤੋਂ ਹਾਰੀਆਂ ਨੇ। ਇਸ ਵਾਰ ਉਹ ਭਾਰਤੀ ਜਨਤਾ ਪਾਰਟੀ 'ਚ ਨੇ। ਉੱਥੇ ਉਹ ਕੁੱਤ ਕਲੇਸ਼ ਚੱਲ ਰਿਹਾ ਇੱਕ ਅਕਾਲੀ ਦਲ ਦੇ ਇੰਟਰਨਲ ਹੈਗਾ ਆ, ਉਹਦੇ ਕਰਕੇ ਉਹ ਭਾਜਪਾ 'ਚ ਚਲੇ ਗਏ। ਹੁਣ ਸੂਤਰ ਦੱਸਦੇ ਆ ਕਿ ਉਹਨਾਂ ਦੀ ਇੱਛਾ ਹੈ ਕਿ ਉਹ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਜਾਣ। ਉਹਨਾਂ ਦੀ ਇੱਛਾ ਉਦੋਂ ਵੀ ਸੀ ਜਦੋਂ ਉਹਨਾਂ ਨੇ ਅਕਾਲੀ ਦਲ ਛੱਡਿਆ। ਤੇ ਖਬਰਾਂ ਕਿਹਾ ਜਾਂਦਾ ਕਿ ਰਵੀਕਰਨ ਸਿੰਘ ਕਾਹਲੋਂ ਦੇ ਖੇਮੇ 'ਚੋਂ ਪਲਾਂਟ ਕਰਾਈਆਂ ਗਈਆਂ ਜਾਂ ਇਸ਼ਾਰੇ ਕੀਤੇ ਗਏ ਕਿ ਪੱਤਰਕਾਰ ਨੂੰ ਜੇਕਰ ਮੰਨ ਲਓ ਮੇਰੇ ਬਾਰੇ ਕੋਈ ਤੁਸੀਂ ਕਿਸੇ ਨੂੰ ਦੱਸੋਗੇ ਤਾਂ ਯਕੀਨ ਕਰੂਗਾ, ਕੋਈ ਵੀ ਬੰਦਾ ਯਕੀਨ ਕਰੂਗਾ। ਤਾਂ ਇਸ ਕਰਕੇ ਪੱਤਰਕਾਰਾਂ ਨੇ ਯਕੀਨ ਕੀਤਾ, ਉਹਨਾਂ ਖਬਰਾਂ ਨੂੰ ਫਲੈਸ਼ ਕਰਿਆ, ਟਿੱਕਰ ਚੱਲੇ, ਇਹ ਸਾਰਾ ਕੁਝ ਚੱਲਦਾ ਰਿਹਾ। ਪਰ ਰਵੀਕਰਨ ਸਿੰਘ ਕਾਹਲੋਂ ਨੂੰ ਆਮ ਆਦਮੀ ਪਾਰਟੀ ਲੈਣ ਦੀ ਇੱਛੁਕ ਹੈ ਕਿ ਨਹੀਂ, ਇਹਦੇ ਬਾਰੇ ਹੁਣ ਚਰਚਾ ਹੈ, ਕਿਉਂਕਿ ਜਦੋਂ ਇਹ ਸਾਰਾ ਮਾਹੌਲ ਭਖਿਆ ਤਾਂ ਗੁਰਦੀਪ ਸਿੰਘ ਰੰਧਾਵਾ ਖਾਸ ਕਰਕੇ ਐਕਟਿਵ ਹੋ ਗਏ। ਉਹਨਾਂ ਨੇ ਜਿਹੜੇ ਇੰਚਾਰਜ ਲਾਏ ਨੇ, ਕੁਲਦੀਪ ਸਿੰਘ ਧਾਲੀਵਾਲ ਮੰਤਰੀ ਨੇ ਤੇ ਅਮਨ ਸਿੰਘ ਸੈਰੀ ਕਲਸੀ, ਉਹਨਾਂ ਨੂੰ ਕਿਹਾ ਵੀ ਆਓ, ਹਲਕੇ ਦੇ ਵਿੱਚ ਇਹ ਗੜਬੜੀ ਚੱਲ ਰਹੀ ਹੈ, ਰਵੀਕਰਨ ਸਿੰਘ ਕਾਹਲੋਂ ਦਾ ਨਾਂ ਬਾਰ-ਬਾਰ ਆ ਰਿਹਾ। ਤਾਂ ਇਸ ਕਰਕੇ ਫਿਰ ਮੀਟਿੰਗਾਂ ਹੋਈਆਂ, ਲਗਾਤਾਰ 3-4 ਮੀਟਿੰਗਾਂ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ 'ਚ ਹੋਈਆਂ। ਆਮ ਆਦਮੀ ਪਾਰਟੀ ਤੇ ਗੁਰਦੀਪ ਸਿੰਘ ਰੰਧਾਵਾ ਨੇ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਰਵੀਕਰਨ ਸਿੰਘ ਕਾਹਲੋਂ ਵਾਲਾ ਕੋਈ ਸੀਨ ਨਹੀਂ ਹੈ, ਪਰ ਅੰਦਰ ਖਾਤੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਤਾਂ ਆਉਂਦੇ ਦਿਨਾਂ 'ਚ ਸਪਸ਼ਟ ਹੋਵੇਗਾ, ਕਿਉਂਕਿ ਰਵੀਕਰਨ ਸਿੰਘ ਕਾਹਲੋਂ ਆਪ ਬਹੁਤ ਵੱਡੇ ਪੱਧਰ ਤੇ
ਅਪਰ ਹੈਂਡ ਗੁਰਦੀਪ ਸਿੰਘ ਦਾ ਹੈਗਾ ਉੱਪਰ।
ਜੇ ਅੱਜ ਦੀ ਸਿਚੁਏਸ਼ਨ ਦੇਖੀਏ, ਕਿਉਂਕਿ ਉਹ ਇੱਕ ਤਾਂ ਚੇਅਰਮੈਨ ਨੇਗੇ, ਇੱਕ ਉਹ ਹਲਕੇ 'ਚ ਜਿਸ ਦਿਨ ਤੋਂ ਚੋਣ ਹਾਰੇ ਨੇ ਉਹ ਟਿਕ ਕੇ ਨਹੀਂ ਬੈਠੇ, ਯਾਨੀ ਕਿ ਉਹਨਾਂ ਨੇ ਆਪਣੀ ਪੋਲਿਟਿਕਸ ਨੂੰ ਐਕਟਿਵ ਰੱਖਿਆ ਹੈ, ਪੈਸਿਵਨੈਸ 'ਚ ਨਹੀਂ ਲੈ ਕੇ ਗਏ। ਉਹਨਾਂ ਦਾ ਰੋਜ਼ ਵਾਂਗੂ ਉਹਨਾਂ ਦਾ ਮੇਰੇ ਖਿਆਲ ਸ਼ਾਹਪੁਰ ਜਾਜਨ ਪਿੰਡ ਆ, ਉੱਥੇ ਡੇਲੀ ਵਾਂਗੂ ਉਹ ਮਿਲਦੇ ਨੇ ਲੋਕਾਂ ਨੂੰ। ਇਸ ਕਰਕੇ ਉਹਨਾਂ ਦਾ ਫਿਲਹਾਲ ਅਪਰ ਹੈਂਡ ਜਿਹੜਾ ਆ ਉਹ ਗੁਰਦੀਪ ਸਿੰਘ ਰੰਧਾਵਾ ਦਾ। ਬਾਕੀ ਆਮ ਆਦਮੀ ਪਾਰਟੀ ਲਾਟਰੀ ਕਿਹਦੀ ਨਿਕਲਦੀ ਹੈ, ਕੀ ਪਤਾ ਰਵੀਕਰਨ ਸਿੰਘ ਕਾਹਲੋਂ ਆ ਕੇ ਟਿਕਟ ਲੈਣ, ਇਹਦੇ ਬਾਰੇ ਹਜੇ ਕਹਿਣਾ ਕੋਈ ਸਪਸ਼ਟ ਨਹੀਂ।
ਗੱਲ ਕਰਦੇ ਹਾਂ ਬਰਨਾਲਾ ਦੀ, ਜਿੱਥੋਂ ਸਭ ਤੋਂ ਹੌਟ ਸੀਟ ਹੈ ਜਿਹੜੀ ਉਹ ਪੰਜਾਬ ਦੀ ਬਰਨਾਲਾ ਬਣੂਗੀ, ਲਗਭਗ ਤੈਅ ਹੈ ਇਹ, ਜਿੱਥੋਂ ਮੀਤ ਹੇਅਰ ਮੰਤਰੀ ਲੋਕ ਸਭਾ 'ਚ ਚੁਣੇ ਜਾਂਦੇ ਨੇ, ਉਸ ਤੋਂ ਬਾਅਦ ਉਹ ਅਸਤੀਫਾ ਦੇ ਦਿੰਦੇ ਨੇ ਐਮਐਲਏ ਤੋਂ। ਤਾਂ ਹੁਣ ਚਰਚਾ ਇਹ ਵੀ ਹੈ ਕਿ ਦਲਵੀਰ ਗੋਲਡੀ, ਮੀਤ ਹੇਅਰ, ਭਗਵੰਤ ਮਾਨ ਵਿਚਾਲੇ ਵੀ ਇਹ ਸੀਟ ਨੂੰ ਲੈ ਕੇ ਕਲੇਸ਼ ਬਣਿਆ ਹੋਇਆ ਹੈ। ਉਸ ਕਲੇਸ਼ ਬਾਰੇ ਵੀ ਦੱਸਿਓ ਅਤੇ ਹੋਰ ਕਿਹੜੇ-ਕਿਹੜੇ ਨਾਮਾਂ ਤੇ ਚਰਚਾ ਚੱਲ ਰਹੀ ਹੈ ਇੱਥੋਂ ਟਿਕਟ ਦੇਣ ਨੂੰ ਲੈ ਕੇ, ਉਹਨਾਂ ਬਾਰੇ ਵੀ ਦੱਸਣ ਦੀ ਕੋਸ਼ਿਸ਼ ਕਰਿਓ।
ਗਗਨ, ਦੇਖਣ ਵਾਲੀ ਗੱਲ ਹੈ ਕਿ ਬਰਨਾਲਾ ਹਲਕਾ ਸੁਭਾਵਿਕ ਜਿਹੀ ਗੱਲ ਹੈ ਕਿ ਸਾਬਕਾ ਮੰਤਰੀ ਦਾ ਹਲਕਾ ਹੈ, ਮੁੱਖ ਮੰਤਰੀ ਦੀਆਂ ਨਿੱਜੀ ਦਿਲਚਸਪੀਆਂ ਨੇ ਇਸ ਹਲਕੇ ਦੇ ਅੰਦਰ, ਗਵਾਂਢੀ ਹਲਕਾ ਮੁੱਖ ਮੰਤਰੀ ਦਾ। ਬਰਨਾਲਾ ਹਲਕੇ ਦੇ ਅੰਦਰ ਬਹੁਤ ਸਾਰੀਆਂ ਡਿਵੈਲਪਮੈਂਟਸ ਹੈਗੀਆਂ ਨੇ, ਅੰਦਰ ਖਾਤੇ ਆਮ ਆਦਮੀ ਪਾਰਟੀ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਆ। ਬੇਸ਼ੱਕ ਉਹ ਮੰਜਰੇ ਆਮ ਤੇ ਨਹੀਂ ਆ ਰਿਹਾ, ਵੈਸੇ ਵੀ ਅਕਸਰ ਐਸੀਆਂ ਚੀਜ਼ਾਂ ਮੰਜਰੇ ਆਮ ਤੇ ਇੱਕ ਪੀਕ ਪੋਜੀਸ਼ਨ ਤੇ ਜਾ ਕੇ ਆਉਂਦੀਆਂ ਨੇ, ਅਦਰਵਾਈਜ਼ ਨਹੀਂ ਆਉਂਦੀਆਂ। ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦਾ ਖੇਮਾ ਇਹ ਗੱਲ ਕਹਿ ਰਿਹਾ ਹੈ ਕਿ ਦਲਬੀਰ ਗੋਲਡੀ ਨੂੰ ਟਿਕਟ ਦਿੱਤੀ ਜਾਵੇ। ਦਲਬੀਰ ਗੋਲਡੀ ਵੀ ਅੰਦਰ ਖਾਤੇ ਇਸ ਮਾਮਲੇ 'ਚ ਜ਼ੋਰ ਲਾ ਰਹੇ ਨੇ। ਦਲਬੀਰ ਗੋਲਡੀ ਬਾਰੇ ਇੱਕ ਤੱਥ ਹੋਰ ਵੀ ਹੈ। ਦੂਜੀ ਗੱਲ ਹੈ ਕਿ ਮੀਤ ਹੇਅਰ ਵੀ ਜ਼ੋਰ ਲਾ ਰਹੇ ਨੇ। ਹੁਣ ਇੱਥੇ ਪੁਆਇੰਟ ਇਹ ਹੈ ਕਿ ਜਿਹੜੇ ਮੀਡੀਆ ਰਿਪੋਰਟਸ ਦੇ ਅੰਦਰ ਚੀਜ਼ਾਂ ਆਈਆਂ ਨੇ, ਉਹ ਗੱਲ ਇਹ ਹੈ ਕਿ ਮੀਤ ਹੇਅਰ ਦੀ ਸਹਿਮਤੀ ਤੋਂ ਬਿਨਾਂ ਟਿਕਟ ਨਹੀਂ ਦਿੱਤੀ ਜਾਊਗੀ, ਚਾਹੇ ਗੋਲਡੀ ਨੂੰ ਹੀ ਦਿੱਤੀ ਜਾਵੇ। ਮੀਤ ਹੇਅਰ ਨੂੰ ਮਨਾ ਕੇ ਫਿਰ ਹੀ ਉਹ ਟਿਕਟ ਦਿੱਤੀ ਜਾਊਗੀ। ਮੀਤ ਹੇਅਰ ਨਾਲ ਨਾਰਾਜ਼ਗੀ ਲੈ ਕੇ, ਮੀਤ ਹੇਅਰ ਨੂੰ ਪਾਸੇ ਰੱਖ ਕੇ ਇਹ ਟਿਕਟ ਨਹੀਂ ਦਿੱਤੀ ਜਾਊਗੀ। ਮੀਤ ਹੇਅਰ ਦੀ ਸਹਿਮਤੀ ਤੋਂ ਬਿਨਾਂ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਅੰਦਰ ਬਰਨਾਲਾ ਦੇ ਵਿੱਚ ਚਿੜੀ ਵੀ ਪਰ ਨਹੀਂ ਮਾਰੂਗੀ, ਇਸ ਦਾ ਇਸ਼ਾਰਾ ਸਾਫ਼ ਹੈ। ਰਹੀ ਗੱਲ ਗੋਲਡੀ ਵਾਲੀ ਜਿਹੜੀ ਹੈ, ਕਿਉਂਕਿ ਮੁੱਖ ਮੰਤਰੀ ਚਾਹੁੰਦੇ ਆ ਕਿ ਗੋਲਡੀ ਨੂੰ ਟਿਕਟ ਦਿੱਤੀ ਜਾਵੇ, ਇਹ ਗੱਲ ਕਈ ਵਾਰ ਮੰਜਰੇ ਆਮ ਤੇ ਆ ਗਈ, ਪਰ ਸੰਭਾਵਨਾ ਇਹ ਹੈ ਕਿ ਮੀਤ ਹੇਅਰ ਜਿਹੜੇ ਨਾਮਾਂ ਨੂੰ ਪ੍ਰਪੋਜ਼ ਕਰ ਰਹੇ ਆ ਜਾਂ ਜਿਹੜੀ ਉਹਨਾਂ ਦੀ ਇੱਛਾਵਾਂ ਨੇ, ਉਹਨਾਂ ਦੇ ਵਿੱਚ ਉਹਨਾਂ ਦੇ OSD ਨੇ ਕਿ ਭਾਰਦਵਾਜ ਹੈ, ਇੱਕ ਇਸੇ ਤਰ੍ਹਾਂ ਡਿੰਨੀਵਾਲ ਹੋਰਾਂ ਦਾ ਨਾਂ ਵੀ ਚੱਲ ਰਿਹਾ, ਹੁਸਨ ਹੋਰਾਂ ਦਾ ਨਾਂ ਵੀ ਚੱਲ ਰਿਹਾ, ਉਹ ਚੇਅਰਮੈਨ ਨੇਗੇ ਬਾਠ ਹੋਰੀ, ਉਹਨਾਂ ਦਾ ਨਾਂ ਵੀ ਚੱਲ ਰਿਹਾ ਹੈ। ਕਈ ਨਾਂ ਨੇ ਜਿਹੜੇ ਉਹ ਚਰਚਾ 'ਚ ਨੇ। ਹੁਣ ਇੱਕ ਚੀਜ਼ ਇੱਥੇ ਇੱਕ ਬੜੀ ਇੰਟਰਸਟਿੰਗ ਚੀਜ਼ ਨਿਕਲ ਕੇ ਆਈ ਹੈ ਕਿ ਦਲਵੀਰ ਗੋਲਡੀ ਦੇ ਥਾਂ ਤੇ ਉਹਨਾਂ ਦੀ ਧਰਮ ਪਤਨੀ ਸਿਮਰਤ ਖੰਗੂੜਾ ਦਾ ਨਾਂ ਵੀ ਇਨ ਹੋਇਆ ਹੈ। ਇੰਟਰਸਟਿੰਗ ਫੈਕਟਰ ਹੈ ਇਹ ਕਿ ਸਾਰੇ ਆਪਾਂ ਵੀ ਚਰਚਾ ਕੀਤੀ, ਆਪਣੇ ਸੋਰਸਸ, ਦਲਬੀਰ ਗੋਲਡੀ ਦੇ ਸੋਰਸਸ, ਆਮ ਆਦਮੀ ਪਾਰਟੀ ਦੇ ਸੋਰਸ ਇਹੀ ਗੱਲ ਕਹਿੰਦੇ ਸੀ ਦਲਬੀਰ ਗੋਲਡੀ ਵਰਸਸ ਮੀਤ ਹੇਅਰ, ਯਾਨੀ ਕਿ ਉਸ ਆਮ ਆਦਮੀ ਪਾਰਟੀ 'ਚ ਪੋਜੀਸ਼ਨ ਸੀ। ਪਰ ਸਿਮਰਤ ਖੰਗੂੜਾ ਦਾ ਨਾਂ ਅੱਗੇ ਆਉਣਾ ਇਹ ਇੱਕ ਕਾਫੀ ਰੋਚਕ ਹੈ। ਕਿੱਥੋਂ ਆਇਆ, ਕਿਵੇਂ ਆਇਆ, ਇਹਦੇ ਬਾਰੇ ਹਜੇ ਤਫਸੀਲ 'ਚ ਜਾਣਕਾਰੀਆਂ ਨਹੀਂ ਆ ਰਹੀਆਂ। ਪਰ ਇਹ ਗੱਲ ਹੈ ਕਿ ਸਿਮਰਤ ਖੰਗੂੜਾ ਦਾ ਜੇ ਨਾਂ ਅੱਗੇ ਆਉਂਦਾ ਹੈ ਤਾਂ ਫਿਰ ਕਾਫੀ ਚੀਜ਼ਾਂ।
ਐਕਟਿਵ ਵੀ ਦੇਖੇ ਗਏ ਪਿਛਲੇ ਦਿਨਾਂ ਦੇ ਵਿੱਚ ਬਰਨਾਲਾ ਦੇ ਵਿੱਚ ਸਿਮਰਤ ਕੌਰ ਖੰਗੂੜਾ।
ਮੈਂ ਉਸੇ ਗੱਲ ਤੇ ਆਉਣ ਲੱਗ ਸੀ ਕਿ ਤੀਆਂ ਦਾ ਮੇਲਾ ਕਰਾਇਆ। ਦੇਖੋ, ਧੂਰੀ ਛੱਡ ਕੇ ਸਿਮਰਤ ਖੰਗੂੜਾ ਨੇ ਜਾ ਕੇ ਮੇਲਾ ਤੀਆਂ ਦਾ ਬਰਨਾਲਾ ਦੇ ਵਿੱਚ ਕਰਵਾਇਆ। ਗੋਲਡੀ ਹੁਣਾਂ ਦੇ ਪਰਿਵਾਰ ਦੇ ਅੰਦਰ ਵੀ ਇਹ ਡਿਸਕਸ਼ਨ ਹੈ ਕਿ ਬੀਬਾ ਜੀ ਨੂੰ ਚੋਣ ਲੜਾਈ ਜਾਵੇ। ਇਹ ਚੀਜ਼ ਚਾਹੇ ਬੀਬਾ ਜੀ ਦੀ ਇੱਛਾ ਹੋਵੇ, ਚਾਹੇ ਉਹਨਾਂ ਦੀ ਕੋਈ ਰਾਜਨੀਤਿਕ ਕਹਿ ਲਈਏ ਕਿ ਰਣਨੀਤੀ ਹੋਵੇ, ਸਟ੍ਰੈਟਜੀ ਹੋਵੇ, ਇਹ ਸਾਰੀ ਚੀਜ਼ ਹੈ ਕਿ ਗੋਲਡੀ ਦੀ ਥਾਂ ਤੇ ਬੀਬਾ ਜੀ ਨੂੰ ਚੋਣ ਲੜਾਈ ਜਾਵੇ। ਕਿਉਂਕਿ ਜਦੋਂ ਗੋਲਡੀ ਕਾਂਗਰਸ ਛੱਡ ਕੇ ਆਏ ਸੀ, ਉਦੋਂ ਵੀ ਚਰਚਾ ਇਹੀ ਸੀ ਕਿ ਬੀਬਾ ਜੀ ਖੁਦ ਲੋਕ ਸਭਾ ਲੜਨਾ ਚਾਹੁੰਦੇ ਆ। ਗੋਲਡੀ ਓਡੇ ਵੱਡੇ ਦਾਅਵੇਦਾਰ ਨਹੀਂ ਸੀ ਜਿੰਨੇ ਵੱਡੇ ਦਾਅਵੇਦਾਰ ਸਿਮਰਤ ਖੰਗੂੜਾ ਹੋਰੀ ਸੀ। ਇਹ ਚੀਜ਼ ਨਿਕਲ ਕੇ ਆਈ ਆ। ਜਿਹੜਾ ਕਾਟੋ ਕਲੇਸ਼ ਆ ਉਹਨਾਂ ਦੇ ਅੰਦਰ, ਆਮ ਆਦਮੀ ਪਾਰਟੀ ਦੇ ਅੰਦਰ, ਉਹ ਇਹੀ ਹੈ ਕਿ ਦਲਵੀਰ ਗੋਲਡੀ ਚਾਹੁੰਦੇ ਨੇ, ਬੀਬਾ ਜੀ ਵੀ ਚਾਹੁੰਦੇ ਨੇ, ਮੁੱਖ ਮੰਤਰੀ ਵੀ ਚਾਹੁੰਦੇ ਨੇ ਤੇ ਮੀਤ ਹੇਰੇ ਚਾਹੁੰਦੇ ਨੇ ਕਿ ਉਹਨਾਂ ਦੇ ਕਿਸੇ ਭਰੋਸੇਯੋਗ ਵਿਅਕਤੀ ਨੂੰ ਜਿਹੜੀ ਆ ਉਹ ਟਿਕਟ ਦਿੱਤੀ ਜਾਵੇ। ਹੁਣ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਯੂਨੀਵਰਸਿਟੀ ਦੀਆਂ ਵਿਦਿਆਰਥੀ ਕੌਂਸਲ ਦੀਆਂ, ਸਟੂਡੈਂਟ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਨੇ। ਆਮ ਆਦਮੀ ਪਾਰਟੀ ਦੀ ਜਥੇਬੰਦੀ ਦਾ ਵੀ ਉਮੀਦਵਾਰ ਹੈ ਤੇ ਦਲਵੀਰ ਗੋਲਡੀ, ਇਹ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ, ਮੇਰਾ ਨਿੱਜੀ ਅਧਿਐਨ ਹੈ ਇਸ ਮਾਮਲੇ ਦੇ ਉੱਤੇ ਕਿ ਦਲਵੀਰ ਗੋਲਡੀ ਸੋਪੂ ਦਾ ਸਪੋਰਟ ਕਰ ਰਹੇ ਨੇ। ਮੈਨੂੰ ਇਹ ਲੱਗਦਾ ਕਿ ਦਲਬੀਰ ਗੋਲਡੀ ਨੇ ਇਸ ਮਾਮਲੇ 'ਚ ਸਰੈਂਡਰ ਕਰਤਾ ਕਿ ਜੇ ਟਿਕਟ ਦੇਣੀ ਹੈ ਠੀਕ ਹੈ, ਨਹੀਂ ਦੇਣੀ ਤਾਂ ਮੈਂ ਆਪਣੀ ਰਾਜਨੀਤੀ ਅਲੱਗ ਤੌਰ ਤੇ ਕਰਦਾ ਵਿਖਾਈ ਦਊਂਗਾ।
ਤਾਂ ਤੁਸੀਂ ਚਰਚਾ ਸੁਣੀ ਕਿ ਆਮ ਆਦਮੀ ਪਾਰਟੀ ਇਹਨਾਂ ਹਲਕਿਆਂ ਦੇ ਵਿੱਚ ਕਿਹੜੇ ਨਾਮਾਂ ਤੇ ਵਿਚਾਰ ਕਰ ਰਹੀ ਹੈ, ਕਿਹਨਾਂ ਨੂੰ ਟਿਕਟ ਦੇ ਸਕਦੀ ਹੈ। ਹੁਣ ਆਖਰੀ ਫੈਸਲਾ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਮ ਆਦਮੀ ਪਾਰਟੀ ਕਿੰਨਾ ਉਮੀਦਵਾਰਾਂ ਨੂੰ ਟਿਕਟ ਦੇਵੇਗੀ, ਕਿੰਨਾ ਨਾਮਾਂ ਤੇ ਮੋਹਰ ਲਾਉਂਦੀ ਹੈ।